ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸਿੱਖਾਂ ਦਾ ਸਭ ਤੋਂ ਵੱਡਾ ਦੁਸ਼ਮਣ ਕੌਣ? ਇਸ ਨੂੰ ਲੈ ਕੇ ਪੰਜਾਬ ਅਤੇ ਪੂਰੇ ਭਾਰਤ ਅਤੇ ਅਮਰੀਕਾ ਦੇ ਵਿੱਚ ਜਾ ਕੇ ਸਿਆਸਤ ਸ਼ੁਰੂ ਹੋ ਗਈ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਅਮਰੀਕਾ ਦੇ ਦੌਰੇ ਤੇ ਗਏ ਹੋਏ ਨੇ। ਰਾਹੁਲ ਗਾਂਧੀ ਦੇ ਦੁਆਰਾ ਉੱਥੇ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ। ਕਾਨਫਰੰਸਿਸ ਦੇ ਵਿੱਚ ਜਾ ਕੇ ਉਹ ਸਿੱਖਾਂ ਤੇ ਜਿਹੜੇ ਹਮਲੇ ਹੋ ਰਹੇ ਨੇ, ਸਿੱਖਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪੱਗ ਬੰਨ੍ਹਣ ਦੀ ਇਜਾਜ਼ਤ ਨਹੀਂ ਹੋਵੇਗੀ, ਕੜਾ ਪਾਉਣ ਦੀ ਇਜਾਜ਼ਤ ਨਹੀਂ ਹੋਵੇਗੀ ਅਤੇ ਗੁਰਦੁਆਰਾ ਸਾਹਿਬ ਜਾਣ ਦੀ ਇਜਾਜ਼ਤ ਨਹੀਂ ਹੋਵੇਗੀ। ਇਕੱਲੇ ਉਹਨੇ ਸਿੱਖਾਂ ਦੀ ਗੱਲ ਨਹੀਂ ਕੀਤੀ, ਉਹਨੇ ਭਾਰਤ ਦੇ ਸਾਰੇ ਧਰਮਾਂ ਦੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਭਾਰਤ ਦੇ ਸਾਰੇ ਧਰਮਾਂ ਅਤੇ ਖਾਸ ਕਰਕੇ ਸਿੱਖ ਧਰਮ ਨੂੰ ਆਰਐਸਐਸ ਅਤੇ ਭਾਰਤੀ ਜਨਤਾ ਪਾਰਟੀ ਵੱਲੋਂ ਬਿਲਕੁਲ ਖਤਰਾ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰੇ ਧਰਮਾਂ ਨੂੰ ਢਾਹ ਲਾਣਗੇ, ਡੇਗਣਗੇ। ਇਸ ਨੂੰ ਲੈ ਕੇ ਇੱਕ ਵਾਰ ਫਿਰ ਵਿਵਾਦ ਖੜ੍ਹਾ ਹੋ ਗਿਆ ਹੈ। ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਨਵੇਂ ਬਣੇ ਰਾਜ ਸਭਾ ਦੇ ਮੈਂਬਰ ਅਤੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਵੱਡਾ ਧਾਵਾ ਬੋਲ ਦਿੱਤਾ ਹੈ ਰਾਹੁਲ ਗਾਂਧੀ ਤੇ। ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਜਾ ਕੇ ਉੱਥੇ ਸਿਰਫ ਚੀਕ ਚਿਹਾੜਾ ਪਾ ਰਹੇ ਨੇ। ਜੇਕਰ ਕਿਸੇ ਵੀ ਮੁੱਦੇ ਤੇ ਗੱਲ ਕਰਨੀ ਹੈ ਭਾਰਤੀ ਜਨਤਾ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਅਤੇ ਜਿਹੜੇ ਰਾਸ਼ਟਰ ਹੈਗਾ ਤੇ ਤੁਹਾਨੂੰ ਭਾਰਤ ਵਿੱਚ ਆਉਣਾ ਪਵੇਗਾ। ਬਾਹਰ ਜਾ ਕੇ ਚੀਕਾਂ ਮਾਰਨੀਆਂ, ਰੋਣਾ, ਗਿੜਗਿੜਾਉਣਾ ਇੱਕ ਪੋਲੀਟੀਸ਼ੀਅਨ ਵਾਸਤੇ ਚੰਗਾ ਨਹੀਂ ਹੈ। ਉਹਨਾਂ ਨੇ ਕਿਹਾ ਕਿ ਕਿਹਨਾਂ ਨੇ ਸ਼੍ਰੀ ਹਰਿਮੰਦਰ ਸਾਹਿਬ ਉੱਤੇ ਹਮਲਾ ਕਰਵਾਇਆ ਹੈ? ਨਹੀਂ ਤਾਂ ਅਕਸਰ Ravneet Bittu ਹਮੇਸ਼ਾ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਅਤੇ ਬੰਦੀ ਸਿੰਘਾਂ ਦੀ ਵਿਰੋਧਤਾ ਕੀਤੀ ਹੈ ਅਤੇ ਵਿਰੋਧਤਾ ਇਕੱਲੀ Ravneet Bittu ਵੱਲੋਂ ਨਹੀਂ ਕੀਤੀ ਗਈ, Ravneet Bittu ਦੇ ਪਰਿਵਾਰ ਵੱਲੋਂ ਵੀ ਕੀਤੀ ਗਈ ਨੇ ਕੀਤੀ ਗਈ ਸੀ, ਕੀਤੀ ਜਾਂਦੀ ਹੈ, ਕਿਉਂਕਿ ਹਰ ਵੇਲੇ ਜਦੋਂ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਆਉਂਦਾ ਹੈ ਤੇ Ravneet Bittu ਟੁੱਟ ਟੁੱਟ ਕੇ ਪੈਂਦੇ ਨੇ। ਇਹ ਅੱਤਵਾਦੀਏ ਨੇ, ਇਹ ਸਿੰਘ ਨਹੀਂ, ਇਹ ਖਾਲਿਸਤਾਨੀਏ ਨੇ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਵੀ ਬੜੀਆਂ ਵੱਡੀਆਂ ਟਿੱਪਣੀਆਂ ਕੀਤੀਆਂ ਗਈਆਂ ਸੀ Ravneet Bittu ਦੇ ਦੁਆਰਾ ਸ਼ੁਰੂ ਤੋਂ, ਜਦੋਂ ਬੇਅੰਤ ਸਿੰਘ ਦਾ ਕਤਲ ਹੋਇਆ ਸੀ। ਦੱਸ ਦਈਏ ਕਿ Ravneet Bittu ਇਹਨਾਂ ਦਿਨਾਂ ਦੇ ਵਿੱਚ ਹੁਣ ਵੱਡੇ ਨਿਸ਼ਾਨੇ ਸੇਧ ਰਹੇ ਨੇ ਰਾਹੁਲ ਗਾਂਧੀ, ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ। ਉਹਨਾਂ ਨੇ ਕਿਹਾ ਕਿ ਤੁਸੀਂ ਕਿਹਾ ਕਿ ਜੇਕਰ ਕੋਈ ਵੱਡਾ ਦਰਖਤ ਗਿਰਦਾ ਹੈ ਤੇ ਭੁਚਾਲ ਤੇ ਆਉਂਦਾ ਹੀ ਹੈ, ਉਸ ਗੱਲ ਨੂੰ ਯਾਦ ਕਰੋ। ਰਾਹੁਲ ਗਾਂਧੀ ਦੇ ਦਾਦਿਆਂ ਤੇ ਪੜਦਾਦਿਆਂ ਨੇ ਕਿ ਖਤਮ ਕੀਤਾ ਹੈ ਸਿੱਖੀ ਨੂੰ, ਘਾਣ ਲਾਈ ਹੈ ਸਿੱਖੀ ਨੂੰ, ਸਿੱਖਾਂ ਤੇ ਜ਼ੁਲਮ ਕੀਤੇ ਨੇ ਤੇ ਇੰਦਰਾ ਗਾਂਧੀ ਅਤੇ ਇਹਨਾਂ ਦੇ ਦਾਦਿਆਂ ਪੜਦਾਦਿਆਂ ਤੇ ਇਹਨਾਂ ਦੇ ਪਿਤਾ ਨੇ ਲਾਈ ਹੈ। ਉਹਨਾਂ ਨੇ ਕਿਹਾ ਕਿ ਕਿਹੜੇ ਧਰਮ ਦੀ ਗੱਲ ਕਰਦੇ ਨੇ? ਜੇਕਰ ਖਤਰਾ ਸਿੱਖਾਂ ਨੂੰ ਹੈ ਪੰਜਾਬ ਦੇ ਵਿੱਚ, ਕੜਾ ਨਾ ਪਾਉਣਾ, ਦਸਤਾਰ ਨਾ ਸਜਾਉਣੀ, ਗੁਰਦੁਆਰੇ ਨਾ ਨਾ ਜਾਣਾ, ਉਹ ਭਾਰਤੀ ਜਨਤਾ ਪਾਰਟੀ ਵੱਲੋਂ ਨਹੀਂ ਹੈ, ਉਹ ਖਤਰਾ ਹੈ ਕਾਂਗਰਸ ਪਾਰਟੀ ਵੱਲੋਂ, ਕਿਉਂਕਿ ਕਾਂਗਰਸ ਪਾਰਟੀ ਦੀਆਂ ਕੋਸ਼ਿਸ਼ਾਂ ਨਾਕਾਮ ਰਹੀਆਂ ਨੇ। ਉਹਨੇ ਜ਼ਬਰ ਜ਼ੁਲਮ ਕੀਤੇ ਨੇ ਸਿੱਖਾਂ ਤੇ ਅਤੇ ਸਿੱਖ ਪੰਥ ਉੱਤੇ। ਉਹਨੇ ਕਿਹਾ ਕਿ ਜਿਹੜੇ ਸਿੱਖ ਪੰਥ ਨਾਲ ਮੱਥਾ ਲਾਉਂਦੇ ਨੇ, ਉਹ ਖਤਮ ਹੋ ਜਾਂਦੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਖਤਮ ਹੋ ਜਾਣਗੇ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਮੈਂ ਕੜਾ ਪਾਇਆ ਹੋਇਆ ਹੈ, ਮੈਂ ਦਸਤਾਰ ਸਜਾਈ ਹੋਈ ਹੈ, ਮੈਂ ਦਿੱਲੀ ਦੇ ਵਿੱਚ ਸਭ ਤੋਂ ਵੱਡੇ ਅਹੁਦੇ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਬੈਠਾ ਹੋਇਆ ਹਾਂ। ਕੇਂਦਰੀ ਮੰਤਰੀ ਨੇ ਕਿਹਾ ਕਿ ਮੈਨੂੰ ਦੋ ਅਹੁਦੇ ਮਿਲੇ ਨੇ ਰਾਜ ਮੰਤਰੀ ਬਣਾ ਕੇ, ਇੱਕ ਅਹੁਦਾ ਹੈ ਰੇਲਵੇ ਡਿਪਾਰਟਮੈਂਟ ਦਾ, ਜਿਹੜਾ ਸਭ ਤੋਂ ਵੱਡਾ ਅਹੁਦੇ ਦਾ ਜ਼ਿਕਰ ਕੀਤਾ ਹੈ Ravneet Bittu ਨੇ। ਦੂਸਰੇ ਪਾਸੇ ਉਹਨੇ ਕਿਹਾ ਹੈ ਕਿ ਫੂਡ ਪ੍ਰੋਸੈਸਿੰਗ ਅਤੇ ਤੀਸਰਾ ਜਿਹੜਾ ਉਹਨੂੰ ਰਾਜ ਸਭਾ ਦਾ ਮੈਂਬਰ ਨਿਯੁਕਤ ਕੀਤਾ ਗਿਆ ਹੈ ਪਿਛਲੇ ਦਿਨਾਂ ਦੇ ਵਿੱਚ। ਉਹਨਾਂ ਨੇ ਕਿਹਾ ਕਿ ਮੈਨੂੰ ਕੋਈ ਖਤਰਾ ਨਹੀਂ, ਮੈਨੂੰ ਸਭ ਤੋਂ ਵੱਡੀ ਕੁਰਸੀ ਦਿੱਤੀ ਹੈ ਭਾਰਤੀ ਜਨਤਾ ਪਾਰਟੀ ਨੇ, ਮੈਂ ਕੜਾ ਪਾਇਆ ਹੈ, ਮੈਂ ਸਿਰ ਤੇ ਦਸਤਾਰ ਪੱਗ ਸਜਾਈ ਹੋਈ ਹੈ, ਲੇਕਿਨ ਜੇਕਰ ਪੱਗ ਨੂੰ ਖਤਰਾ ਹੈ, ਕੜੇ ਨੂੰ ਖਤਰਾ ਹੈ, ਗੁਰਦੁਆਰੇ ਨੂੰ ਖਤਰਾ ਹੈ, ਉਹ ਖਤਰਾ ਭਾਰਤੀ ਜਨਤਾ ਪਾਰਟੀ ਵੱਲੋਂ ਨਹੀਂ, ਲੇਕਿਨ ਉਹ ਖਤਰਾ ਹੈ ਰਾਹੁਲ ਗਾਂਧੀ ਅਤੇ ਸਮੁੱਚੀ ਕਾਂਗਰਸ ਵੱਲੋਂ। ਭਾਵੇਂ ਭਾਰਤੀ ਭਾਰਤੀ ਜਨਤਾ ਪਾਰਟੀ ਜਦੋਂ ਸ਼ਾਮਲ ਹੋਏ ਸੀ Ravneet Bittu ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ, ਕਿਉਂਕਿ ਪਹਿਲਾਂ ਜਿਹੜਾ ਦੇਸ਼ ਵਿਰੋਧੀ ਪਾਰਟੀ ਕਹਿੰਦੇ ਹੁੰਦੇ ਸੀ ਭਾਰਤੀ ਜਨਤਾ ਪਾਰਟੀ ਨੂੰ, ਲੇਕਿਨ ਇੱਕ ਮਹੀਨਾ ਪਹਿਲਾਂ ਲੋਕ ਸਭਾ ਦੀਆਂ ਚੋਣਾਂ ਤੋਂ ਹੋਏ ਸੀ, ਲੇਕਿਨ ਹੁਣ ਲਗਾਤਾਰ ਉਹ ਸੋਹਲੇ ਗਾ ਰਹੇ ਨੇ ਭਾਰਤੀ ਜਨਤਾ ਪਾਰਟੀ ਤੇ ਅਤੇ ਵਿਰੋਧ ਕਰ ਰਹੇ ਨੇ ਕਾਂਗਰਸ ਪਾਰਟੀ ਅਤੇ ਕਾਂਗਰਸ ਪਾਰਟੀ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਦੀ, ਜਿਹੜਾ ਵਿਵਾਦ ਸ਼ੁਰੂ ਕੀਤਾ ਗਿਆ ਹੈ ਰਾਹੁਲ ਗਾਂਧੀ ਦੇ ਦੁਆਰਾ ਅਮਰੀਕਾ ਦੇ ਵਿੱਚ। ਧੰਨਵਾਦ।